ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਵੀ ਪਤਾ ਸਿਰੇ ਦਾ ਟੂਰਨਾਮੈਂਟ ਕਮਾਲਪੁਰੇ ਦੇ ਵਿੱਚ ਕਰੀਬ ਦਸ ਕੁ ਵਜੇ ਦੇ ਟਾਈਮ ਦੇ ਨਾਲ ਸਮਾਪਤ ਹੋਇਆ। ਲੇਟ ਭਾਵੇਂ ਜ਼ਰੂਰ ਹੋ ਗਿਆ, ਪਰ ਦਰਸ਼ਕਾਂ ਨੇ ਸਵਾਦ ਲਿਆ ਇਸ Kabaddi ਕੱਪ ਦਾ। ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਟੂਰਨਾਮੈਂਟ ਫਿਰ ਦੇਖਣ ਨੂੰ ਮਿਲਣਾ। ਰਿਕਾਰਡ ਬਣਿਆ ਇਸ Kabaddi ਕੱਪ ਤੇ, amba sur singh ਵਾਲਾ ਬੈਸਟ ਰੇਡਰ ਤੇ ਹਰਿਆਣੇ ਵਾਲਾ ਸ਼ੀਲੂ ਬੈਸਟ ਜਾਫੀ। ਪਹਿਲੇ ਨੰਬਰ ਤੇ ਬਹੂ ਅਕਬਰ ਦੀ ਟੀਮ ਤੇ ਦੂਜੇ ਨੰਬਰ ਤੇ ਹਾਕਮ ਦੀ ਟੀਮ। ਇੱਕ ਗੱਲ ਮੰਨਣੀ ਪੈਣੀ ਆ, ਬੁਰੀਆ ਸਰਸਰ ਵਾਲਾ ਤੇ ਹਾਕਮ ਵਾਲੀਆ ਜੱਗੂ ਉਹ ਕਰਕੇ ਜਿਹੜੇ ਕਿਤੇ ਕਿਤੇ ਹੀ ਹੋ ਪਾਉਂਦਾ। ਅੱਜ ਜੱਗੂ ਦਾ ਦਿਨ ਸੀ ਮੇਰੇ ਵੀਰੋ, ਲੋਕਾਂ ਦੇ ਦਿਲ ਲੁੱਟੇ ਆ। ਇਹ ਗੱਲ ਦੱਸਣ ਵਾਲੀ ਨਹੀਂ, ਇਹ ਗੱਲ ਸਾਰੇ ਜਾਣਦੇ ਆ ਵੀ ਅੱਜ ਜੱਗੂ ਨੇ ਲੋਕਾਂ ਦੇ ਦਿਲ ਲੁੱਟ ਲਏ ਆ। ਇੱਕ ਬਾਕੀ ਯਾਰ ਚੈਟ 'ਚ ਲੋਕ ਕੀ ਕੀ ਬੋਲਦੇ ਆ ਨਾ ਖਿਡਾਰੀਆਂ ਬਾਰੇ, ਐਵੇਂ ਮੈਚ ਫਿਕਸ ਆ ਨਾ, ਬੈਠੇ ਆਪਾਂ ਰਜਾਈਆਂ 'ਚ ਕਹੀ ਜਾਗੇ ਧੱਕਾ ਕੀਤਾ ਕਿਸੇ ਟੀਮ ਨਾਲ, ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈ ਨਾ। ਸ਼ਕਰਪੁਰੀਏ ਕੁਤਬੇ ਵਾਲਿਆਂ ਨਾਲ ਕਹੀ ਜਾਂਦੇ ਸੀ ਵੀ ਧੱਕਾ ਹੋਇਆ, ਪਰ ਇਦਾਂ ਦੀ ਕੋਈ ਗੱਲ ਨਹੀਂ, ਮੈਚ ਆਪਣੇ ਦਮ ਤੇ ਜਿੱਤੇ ਆ ਮੁੰਡਿਆਂ ਨੇ, ਸਾਰੀ ਟੌਪ ਦੀ ਗੇਮ ਖੇਡੇ। ਹਾਕਮ ਵਾਲੀਏ ਦੇ ਅੱਜ ਰਿਕਾਰਡ ਬੋਲ ਗਏ। ਅੱਜ ਬੁਰੀਏ ਨੇ ਵੀ ਉਹ ਕਰ ਦਿੱਤਾ ਸੀਗਾ, ਪਰ ਸ਼ੀਲੂ ਹਰਿਆਣੇ ਵਾਲੇ ਦਾ ਚਾਰਾਂ ਦੇ ਵਿੱਚ ਚਾਰ ਜੋ ਹੈ ਸਟਾਪ ਲਾਈਨ ਹੁੰਦੀ ਹੈ, ਉਹਦੇ 'ਚ ਇਕੱਲਾ ਹੀ ਜਾਫੀ ਸੀਗਾ ਤਕੜਾ, ਫਿਰ ਵੀ ਮੁੰਡੇ ਨੇ ਬੱਸ ਕਰਾ ਦਿੱਤੀ। ਅੰਬੇ ਨੂੰ ਕਾਫੀ ਜੱਫੇ ਲਾਤੇ ਹਾਕਮ ਵਾਲੀਏ ਜੱਗੂ ਨੇ। ਬਾਕੀ ਜੇਕਰ ਮਾਨ ਸਿੰਘ ਰੇਡਾਂ ਪਾਉਂਦਾ, ਮੈਨੂੰ ਲੱਗਦਾ ਫਿਰ ਵੀ ਮੈਚਾਂ ਦਾ ਫਰਕ ਪੈਂਦਾ, ਕਿਉਂਕਿ ਮਾਨ ਸਿੰਘ ਬੜਾ ਭਾਰੀ ਰੇਡਰ ਆ, ਉਹਦੀ ਵੀ ਕਮਾਲ ਦੀ ਹੁੰਦੀ ਆ ਖੇਡ। ਮੈਨੂੰ ਲੱਗਿਆ ਫਾਈਨਲ 'ਚ ਮੈਨੂੰ ਲੱਗਦਾ ਜੱਫਾ ਵੀ ਨਹੀਂ ਖਾਦਾ ਉਸ ਭਰਾ ਨੇ ਵੀ। ਬਾਕੀ ਸਾਰੇ ਖਿਡਾਰੀ ਟੌਪ ਦੇ ਖੇਡੇ। ਕਿੱਦਾਂ ਦਾ ਲੱਗਿਆ ਮੇਲਾ ਤੁਸੀਂ ਵੀ ਦੱਸ ਸਕਦੇ ਹੋ। ਬਾਕੀ ਜੋ ਹੈ ਦਰਸ਼ਕ ਬਹੁਤ ਆ ਰਹੇ ਸੀ ਯਾਰ ਗਰਾਊਂਡ 'ਚ। ਪਹਿਲਾਂ ਗਰਾਊਂਡ ਜੇਕਰ ਕਲੀਅਰ ਹੁੰਦਾ ਤਾਂ ਫਿਰ ਵੀ ਫਰਕ ਪੈਂਦਾ ਯਾਰ, ਬਹੁਤ ਜ਼ਿਆਦਾ ਡਿਸਟਰਬੈਂਸ ਹੋਈ ਦਰਸ਼ਕਾਂ ਦੇ ਕਾਰਨ Live ਦੇਖਣ ਵਾਲਿਆਂ ਨੂੰ ਵੀ। ਬਾਕੀ ਇਹ ਤੁਹਾਨੂੰ ਅਪਡੇਟ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਪਾਉਂਦੇ ਰਹਿੰਦੇ ਆ। ਧੰਨਵਾਦ।